ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਸ ਤਰ੍ਹਾਂ ਕਿ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ, ਚਾਰੇ ਪਾਸੇ ਹੀ ਖੁਸ਼ੀਆਂ ਦਾ ਜਿਹੜੀ ਕਿ ਇੱਕ ਲਹਿਰ ਹੈਗੀ ਆ, ਪਰ ਨਾਲ ਹੀ ਨਾਲ ਇੱਕ ਦੁਖਦਾਈ ਜਿਹੜੀ ਗੱਲ ਹੈਗੀ ਚਾਈਨਾ ਡੋਰ, ਜਿਹਦੇ ਨਾਲ ਐਕਸੀਡੈਂਟ ਵੀ ਹੋ ਰਹੇ ਆ। ਕੀ ਕਹਿਣਾ ਚਾਹੁੰਦੇ ਅੱਜ ਲੋਹੜੀ ਦੇ ਤਿਉਹਾਰ ਤੇ?
ਵੇਖੋ ਜੀ, ਇਹ ਤੁਹਾਡੀ ਗੱਲ ਬੜੀ ਵਧੀਆ ਹੈ ਵੀ ਜਿਹੜਾ ਅੱਜ ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ, ਅਤੇ ਇਹਨੂੰ ਲੋਕ ਸੈਲੀਬ੍ਰੇਟ ਕਰ ਜਿੱਥੇ ਦੂਜੇ ਭੁੱਗਾ ਬਾਲ ਕੇ ਕਰਦੇ ਆ, ਅਤੇ ਬੱਚੇ ਅਤੇ ਬਹੁਤ ਲੋਕਾਂ ਦਾ ਸ਼ੌਕ ਹੈਗਾ ਵੀ ਇਹ ਪਤੰਗ ਉਡਾ ਕੇ ਵੀ ਕਰਦੇ ਆ। ਪਰ ਇਹ ਖੁਸ਼ੀਆਂ ਦੇ ਮੌਕੇ 'ਤੇ ਕਈ ਵਾਰੀ ਬਹੁਤ ਹੀ ਮਾੜੇ ਹਾਦਸੇ ਜਿਹੜੇ ਆ, ਇਹ ਜਿਹੜੀ ਡੋਰ ਆ, ਇਹਦੇ ਨਾਲ ਪਤੰਗ ਉਡਾਉਣ ਨਾਲ ਵਾਪਰ ਜਾਂਦੇ ਆ। ਅਤੇ ਇਹ ਜਿਹੜੀ ਚਾਈਨਾ ਡੋਰ ਆ, ਇਹਨੂੰ ਪ੍ਰਸ਼ਾਸਨ ਨੇ ਵੈਸੇ ਬਹੁਤ ਸਖਤੀ ਕੀਤੀ ਆ ਵੀ ਇਹਦੇ ਨਾਲ ਪਤੰਗ ਨਾ ਉਡਾਏ ਜਾਣ। ਇਹਨਾਂ ਨਾਲ ਜੀਵ ਜੰਤੂਆਂ ਦਾ, ਪੰਛੀਆਂ ਦਾ ਅਤੇ ਇਨਸਾਨ ਦਾ ਵੀ ਬਹੁਤ ਜ਼ਿਆਦਾ ਕਿਤੇ ਡੋਰ ਫਸ ਜੇ ਤਾਂ ਨੁਕਸਾਨ ਹੁੰਦਾ ਹੈ। ਪਰ ਕਈ ਵਾਰੀ ਬਾਈ ਜੀ, ਇਹ ਪ੍ਰਸ਼ਾਸਨ ਨੂੰ ਵੀ ਬਹੁਤ ਗੁੰਝਲ ਬਣ ਜਾਂਦੀ ਆ ਵੀ ਇਹਨੂੰ ਆਮ ਡੋਰ ਨਾਲੋਂ ਦੂਜੀ ਡੋਰ ਨੂੰ ਅਤੇ ਚਾਈਨਾ ਡੋਰ ਨੂੰ ਕਿੱਦਾਂ ਡਿਫਰੈਂਸ਼ੀਏਟ ਕੀਤਾ ਜਾਵੇ। ਇਸ ਲਈ ਪਤੰਗ ਜਿਹੜੇ ਆ, ਮੈਂ ਤਾਂ ਕਹਿੰਦਾ ਵੀ ਜੇ ਉਡਾਉਣੇ ਆ ਅਤੇ ਇਹ ਖੁਸ਼ੀ ਪ੍ਰਗਟ ਕਰਨੀ ਆ, ਅਤੇ ਪ੍ਰਸ਼ਾਸਨ ਨੂੰ ਇੱਕ ਹਰ ਮੁਹੱਲੇ 'ਚ, ਹਰ ਲਾਗੇ ਕਿਸੇ ਪਿੰਡ ਦੇ ਵਿੱਚ ਜਗ੍ਹਾ ਨਿਸ਼ਚਿਤ ਕਰ ਦੇਣੀ ਚਾਹੀਦੀ ਆ, ਜਿੱਥੇ ਕਿ ਬੱਚੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਸਕਣ ਜਾਂ ਪਤੰਗਬਾਜ਼ ਜਿਹੜੇ ਆ, ਪਤੰਗ ਉਡਾਉਣ ਵਾਲੇ, ਉਹ ਪਤੰਗ ਉਡਾ ਸਕਣ। ਦੂਸਰੀ ਗੱਲ ਇਹ ਵੀ ਜੇ ਇਹ ਪਤੰਗ ਤੁਸੀਂ ਆਮ ਡੋਰ ਨਾਲ ਵੀ ਕਹਿੰਦੇ ਹੋ ਵੀ ਬੱਚੇ ਆਪਣੀ ਖੁਸ਼ੀ ਪ੍ਰਗਟ ਕਰਨੀ ਉਡਾਉਣੀ ਆ, ਪਰ ਜ਼ਿਆਦਾਤਰ ਲੋਕਾਂ ਦੇ ਬੱਚੇ ਔਰ ਆਪ ਇਹ ਕੋਠਿਆਂ ਦੇ ਉੱਤੇ ਚੜ੍ਹ ਕੇ ਪਤੰਗ ਉਡਾਉਂਦੇ ਆ, ਅਤੇ ਉਹਦੇ ਨਾਲ ਉਹ ਪਤੰਗ 'ਚ ਇੰਨੇ ਬੱਚੇ ਮਗਨ ਹੋ ਜਾਂਦੇ ਆ ਜਾਂ ਵੱਡੇ ਵੀ ਕਿ ਪਤੰਗ ਉਡਾਉਂਦੇ ਉਡਾਉਂਦੇ ਕਈ ਵਾਰੀ ਬਿਲਡਿੰਗ ਤੋਂ ਨੀਚੇ ਗਿਰ ਜਾਂਦੇ ਤਾਂ ਵੀ ਹਾਦਸਾ ਵਾਪਰ ਜਾਂਦਾ।
ਪਰ ਸਰ, ਜੇ ਦੇਖਿਆ ਜਾਵੇ ਚਾਈਨਾ ਡੋਰ ਦਾ ਸਾਰੇ ਪਾਸੇ ਰੌਲਾ ਹੈਗਾ ਵਾ, ਪਰ ਜਿਹੜੀ ਧਾਗੇ ਵਾਲੀ ਡੋਰ, ਉਹਦੇ ਨਾਲ ਵੀ ਤੇ ਐਕਸੀਡੈਂਟ ਹੁੰਦੇ ਆ।
ਹਾਂ, ਬਿਲਕੁਲ।
ਤੇ ਉਹਦੇ ਨਾਲ ਵੀ ਮੌਤਾਂ ਹੁੰਦੀਆਂ ਵਾ।
ਹਾਂਜੀ, ਬਿਲਕੁਲ।
ਇਹ ਜੇ ਬੰਦ ਹੀ ਹੋ ਜਾਣ ਤੇ ਇਹ ਉਹਦੇ ਬਾਰੇ ਕਹਿਣਾ ਚਾਹੁੰਦੇ?
ਨਹੀਂ, ਬੰਦ ਇਸ ਤਰ੍ਹਾਂ ਜੀ, ਇਹ ਮਤਲਬ ਕਸਟਮ ਮਤਲਬ ਲੋਕਾਂ ਦੀ ਭਾਵਨਾਵਾਂ ਨਾਲ ਜੁੜਿਆ ਹੋਇਆ ਅਤੇ ਪ੍ਰਸ਼ਾਸਨ ਬੰਦ ਤਾਂ ਨਹੀਂ ਕਰਾ ਸਕਦਾ, ਪਰ ਇਹਦੇ 'ਤੇ ਇਸ ਤਰ੍ਹਾਂ ਵੀ ਇੱਕ ਤਾਂ ਸਖਤੀ, ਚਾਈਨਾ ਡੋਰ ਵੈਸੇ ਬੰਦ ਕਰਾ ਦੇਣ, ਅਤੇ ਦੂਸਰੀ ਡੋਰ ਲਈ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਇੱਕ ਜਗ੍ਹਾ ਨਿਸ਼ਚਿਤ ਕਰ ਦੇਣ ਪ੍ਰਸ਼ਾਸਨ, ਜਾਂ ਆਪਣੇ ਆਪਣੇ ਮੁਹੱਲੇ ਦੀ ਜਾਂ ਲਾਗੇ ਕਿਤੇ ਦੀ ਪਿੰਡ ਦੀ ਜ਼ਿੰਮੇਵਾਰੀ ਲਾ ਦੇਣ ਵੀ ਜਿੱਥੇ ਤੁਹਾਡੇ ਕੋਲ ਜਗ੍ਹਾ ਖਾਲੀ ਆ ਗਰਾਊਂਡ 'ਚ, ਉੱਥੇ ਆ ਕੇ ਲੋਕ ਸਾਰੇ ਇਕੱਠੇ ਹੋ ਕੇ ਪਤੰਗਬਾਜ਼ੀ ਕਰਕੇ ਆਪਣੀ ਅਤੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਸਕਣ ਅਤੇ ਆਪਣਾ ਤਿਉਹਾਰ ਜਿਹੜਾ ਉਹਨੂੰ ਵਧੀਆ ਤਰ੍ਹਾਂ ਮਨਾ ਸਕਣ, ਅਤੇ ਇਹਦੇ ਨਾਲ ਮਤਲਬ ਕਿਸੇ ਦਾ ਨੁਕਸਾਨ ਵੀ ਨਹੀਂ ਹੋਏਗਾ ਅਤੇ ਤਿਉਹਾਰ ਵੀ ਵਧੀਆ ਮਨਾਇਆ ਜਾਏਗਾ ਅਤੇ ਉਹਦੇ ਰੰਗ 'ਚ ਭੰਗ ਵੀ ਨਹੀਂ ਪਏਗਾ।
ਆਹ ਤਾਂ ਦੇਖਿਆ ਜਾਂਦਾ ਕਿ ਲੋਕਾਂ ਵੱਲੋਂ ਪ੍ਰਸ਼ਾਸਨ 'ਤੇ ਹੀ ਗੱਲ ਸੁੱਟ ਦਿੱਤੀ ਜਾਂਦੀ ਹੈ, ਪਰ ਇਹਦੇ ਵਿੱਚ ਜ਼ਿੰਮੇਵਾਰ ਤੇ ਮਾਂ ਪਿਓ ਵੀ ਹੈਗੇ ਆ।
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਬਾਈ ਜੀ, ਵੀ ਪ੍ਰਸ਼ਾਸਨ ਨੂੰ ਹੋਰ ਵੀ ਬੜੇ ਕੰਮ ਨੇ। ਹਰ ਥਾਂ ਦੇ ਉੱਤੇ ਆਪਾਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ ਅਤੇ ਪ੍ਰਸ਼ਾਸਨ 'ਤੇ ਹੀ ਸਾਰੀ ਗੱਲ ਨਹੀਂ ਸੁੱਟਣੀ ਚਾਹੀਦੀ। ਇਹ ਲੋਕਾਂ ਦੀ ਆਪਣੀ ਵੀ, ਮੁਹੱਲੇਦਾਰਾਂ ਦੀ, ਦੂਜਿਆਂ ਦੀ ਜਾਂ ਪਰਸਨਲ ਜ਼ਿੰਮੇਵਾਰੀ ਚਾਹੀਦੀ ਹੈ ਅਤੇ ਆਪਣੀ ਆਪਣੀ ਬੱਚਿਆਂ ਦੀ ਜ਼ਿੰਮੇਵਾਰੀ ਆਪ ਚੁੱਕਣੀ ਚਾਹੀਦੀ ਹੈ, ਤਾਂ ਕਿ ਬੱਚਿਆਂ ਦਾ ਵੀ ਨੁਕਸਾਨ ਨਾ ਹੋਵੇ ਅਤੇ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਔਰ ਅਤੇ ਖੁਸ਼ੀ ਦਾ ਤਿਉਹਾਰ ਨੂੰ ਐਜ ਖੁਸ਼ੀ ਦੇ ਤੌਰ 'ਤੇ ਹੀ ਮਨਾਇਆ ਜਾਵੇ।
ਅੱਜ ਦੇ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਦੇ ਮੌਕੇ 'ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਪਤੰਗਬਾਜ਼ੀ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹਨੂੰ ਕਿਸੇ ਪ੍ਰੋਪਰ ਤਰੀਕੇ ਨਾਲ ਜਿਹੜਾ ਵਾ ਉੱਥੇ ਉਡਾਇਆ ਜਾਵੇ, ਤਾਂ ਕਿ ਖੁਸ਼ੀ ਨੂੰ ਖੁਸ਼ੀ ਸਮਝ ਕੇ ਖੁਸ਼ੀਆਂ ਦੇ ਤੌਰ 'ਤੇ ਮਨਾਇਆ ਜਾਵੇ ਅਤੇ ਰੰਗ 'ਚ ਭੰਗ ਨਾ ਪਵੇ।